ਬੋਲੀਆਂ ਬਲੌਗ ਚਲਾਤਾ।
ਗਲਤ ਨਾ ਬੋਲਿਓ
ਕੀ ਹਾਲ ਚਾਲ ਜੇ?
ਰਾਜੂ ਮੁਬਾਰਕਾਂ ਬਈ ਤੈਨੂੰ ਲੱਖ ਬੰਦਾ ਦੇਖਣ ਲੱਗ ਗਿਆ Instagram ਤੇ
ਅੱਜ ਬਈ ਅੱਜ ਕਹਿੰਦੇ ਅੱਜ ਬਈ ਕਹਿੰਦੇ ਹੋ ਗਿਆ ਲੱਖ ਹੋ ਗਿਆ ਕਹਿੰਦੇ
ਹੁਣ ਤਾਂ ਢਾਈ ਹੋਣਾ ਸੀ
ਹਾਂ ਪਰ
ਇੱਕ
ਹੁਣ ਤਾਂ ਸਾਡਾ ਬਿੱਕਰ ਆਪ ਅਸੀਂ ਐਂ ਕਰਦੇ ਨੇ
ਥੋੜਾ ਜਿਹਾ ਆਪਾਂ ਫਿਰ ਵੀ ਕੋਈ ਗੱਲ ਨਹੀਂ ਲੇਟ ਆ ਖਿੱਚਦਾ ਏ ਕੰਮ।
ਚੈਨਲ
ਵਿਕਰ ਹੁਣ ਤਾਂ ਬਾਬਾ ਹੱਸਣ ਲੱਗ ਪਿਆ
ਬਹੁਤ ਬਹੁਤ ਵਧਾਈਆਂ ਬਈ ਲੱਖ ਕੇ ਦੀਆਂ ਸਾਰਿਆਂ ਨੂੰ।
ਲੈ ਲਾ ਕੱਟ ਨਹੀਂ ਲਾਉਣਾ ਕੱਟ।
ਇੰਸਟਾ ਫੈਮਿਲੀ ਨੂੰ।
ਅਸੀਂ ਉੱਥੇ ਸੀਗੇ ਜਿੱਥੇ ਮੈਂ ਸ਼ੂਟ ਕਰਦੀ ਹੁੰਦੀ ਆ।
ਮੈਡਮ ਆ ਜਾਓ।
ਮੇਰਾ ਆਪਦਾ ਸੀ
ਵੇ ਉਹ ਪਿਘਲ ਜੂਗਾ।
ਓਏ ਇਹਨੂੰ ਬੁਲਾਇਆ ਸੀ ਦੀਪ ਨੂੰ ਮੈਂ ਇੱਕੋ ਆਰਟਿਸਟ ਬੁਲਾਉਣੀ ਹੁੰਦੀ ਆ
ਕਿਧਰੇ ਨਹੀਂ ਪਿਘਲਦਾ। ਆ ਇਹਨਾਂ ਕਹਿੰਦੇ
ਪਿਘਲ ਜੂਗਾ ਕੇਕ।
ਇਹਦਾ ਬੰਦੇ ਪਿਘਲੀ ਜਾਂਦੇ।
ਕੁਲਵੀਰ ਸੋਨੀ ਨਾਲ।
ਹੈ ਕਿੱਥੇ ਆ ਯਾਰ
ਸਹੀ ਬਣ ਗਈ ਕੋਈ ਬੋਲਿਆ ਤਾਂ ਨਹੀਂ ਵਿੱਚ?
ਬਿਜ਼ੀ ਆਈ ਬਿਜ਼ੀ ਆਈ ਜਾਂਦਾ।
ਉਹ ਭਰਾਵਾ ਕੀ ਕਰਦਾ ਰਹਿਣਾ ਤੂੰ?
ਸਾਈਡ
ਯਾਰ ਤੂੰ ਹੁਣ ਕਿੱਧਰ ਭੱਗ ਗਿਆ? ਓਏ ਹੋਰ ਯਾਰ ਆ ਜਾ ਭਰਾ ਬਣ ਕੇ ਸ਼ੂਟ ਕਰਾ ਦੇ ਯਾਰ।
ਬੋਲਿਓ ਨਾ ਬਈ ਦੋ ਮਿੰਟ ਸਾਰੇ ਜਾਣੇ
ਹੋਰ ਮੈਂ ਦੂਰ ਲੋਕੇਸ਼ਨ ਰੱਖੂ ਜਿਹੜਾ ਬੰਦਾ ਘਰੇ ਹੀ ਨਾ ਜਾ ਸਕੇ ਇੱਕ ਵਾਰੀ ਆ ਗਿਆ।
ਉਹ ਪਾ ਕੇ ਕੜੇ ਜੇ ਪਾਵਾਂ ਤੁਹਾਡੇ।
ਬੋਲਿਓ ਨਾ
ਹੈ?
ਕੜੇ ਜੇ ਪਾਵਾਂ ਪੈਰਾਂ ਦੇ ਵੀ
ਰਾਜੂ
ਹੋਰ ਮੁੜ ਕੇ ਤੂੰ ਉਹ
ਸੈਂਸਰ ਵੱਜਿਆ ਕਰੂ
ਰਾਜੂ
ਕਿ- ਕਿਹੜਾ ਕਹਿੰਦਾ ਸੀ, ਕਹਿੰਦਾ ਲੋਕੇਸ਼ਨ ਧੁੱਪੇ ਹੋਊ, ਤੂੰ ਦੱਸਿਆ ਸੀ
ਓਏ ਰਾਜੂ।
ਹਾਂ
Instagram ਤੇ 100k ਕਾਂਗਰਸ ਕੰਗ੍ਰੈਚੁਲੇਸ਼ਨਸ ਓਕੇ ਦੇਖ ਸਕਦੇ ਹੋ
ਹਾਂਜੀ thank you ਬਾਈ ਧੰਨਵਾਦ ਸ਼ੁਕਰੀਆ ਇਹਨਾਂ ਦਾ ਵੀ ਜਿਨ੍ਹਾਂ ਨੇ ਕੀਤੇ ਆ ਤੇ ਤੁਹਾਡਾ ਵੀ।
ਚਲਾ ਦੇ ਕੰਮ
ਰਾਜੂ ਨੇ ਬਹੁਤ ਮਿਹਨਤ ਕੀਤੀ ਹੈ ਜੀ ਇਹਦੇ 100k ਹੋ ਚੁੱਕੇ ਨੇਗੇ।
ਇੱਥੇ ਮੈਂ ਬਹੁਤ ਘੱਟ ਕੀਤੀ ਹੈ ਇਹ ਤਾਂ ਇਹਦਾ ਪਿਆਰ ਹੀ
ਇਹ ਤੇ ਬਹੁਤ ਘੱਟ ਕੀਤੀ ਸਹੀ ਗੱਲ ਹੈ।
YouTube ਤੇ YouTube ਤੇ
ਮਿਲਿਆ
ਇਹ ਤਾਂ ਉਹੀ ਹੈ
ਸਾਡੇ
ਇਹਦਾ ਪਿਆਰ ਮਿਲ ਗਿਆ।
ਇਹ ਤਾਂ ਪਿਆਰ ਹੀ ਹੈ ਕਿਉਂਕਿ ਬਹੁਤ ਕਿਉਂਕਿ ਬਹੁਤ ਘੱਟ ਚਲਾਉਂਦਾ Instagram ਹਨਾ?
ਇਹ ਗਿਫਟ ਕਹਿ ਸਕਦੇ ਹੋ ਗਿਫਟ ਹਾਂ ਗਿਫਟ ਮਿਲਿਆ ਇਹ
YouTube ਦੇਖਿਓ ਤੁਸੀਂ।
YouTube ਦੇਖਿਓ ਤੁਸੀਂ।
ਉਹ ਜਦੋਂ ਜਦੋਂ ਐ ਹੋ ਗਿਆ ਵੀ ਵਾਇਰਲ ਹੋ ਗਿਆ ਤਾਂ ਕਿਸੇ ਨੇ ਫੇਕ ਅਕਾਊਂਟ ਬਣਾ ਲਿਆ ਉਹ ਉਹ ਵਾਇਰਲ ਹੋ ਗਿਆ ਆਪਣੇ ਨੂੰ ਆਪਣੇ ਨੂੰ
ਆ ਲਿਆਓ ਡੱਬੀ। ਡੱਬੀ ਡੱਬੀ ਬਿੱਕਰ ਸਿੰਘ ਜੀ ਲੈਟਰ ਦਿਓ
ਆਹ ਬੈਠੇ ਨੇ ਅਮਿਤਾਭ ਬੱਚਨ ਬੰਬੇ ਤੋਂ
ਕਿਸੇ ਨੇ ਫੋਲੋ ਨਹੀਂ ਕੀਤਾ
ਰਾਜੂ ਬਾਈ ਬਹੁਤ ਬਹੁਤ ਮੁਬਾਰਕਾਂ ਤੈਨੂੰ 100
ਸਪੈਸ਼ਲ ਅਸੀਂ ਬੰਬੇ ਤੋਂ ਬੁਲਾਇਆ ਹੋਇਆ
thank you ਬਾਈ
ਕੇ ਦੀ
ਇਹਨਾਂ ਨੂੰ ਕੇਕ ਕੱਟਣ ਵਾਸਤੇ
ਧੰਨਵਾਦ ਸ਼ੁਕਰੀਆ ਸਾਰਿਆਂ ਦਾ
ਡੱਬੀ
ਤੇ ਆਹ ਬੰਦਾ ਤੁਸੀਂ ਦੇਖ ਹੀ
ਮੱਲ ਗਿਆ ਸੀ
ਰਾਜੂ ਤੈਨੂੰ ਬਹੁਤ ਬਹੁਤ ਮੁਬਾਰਕਾਂ
ਸਕਦੇ ਹੋ
ਡੱਬੀ ਲਿਆਓ ਆਂਟੀ ਜਾ ਕੇ
ਪੁੱਤ ਚੜ੍ਹਦੀ ਕਲਾ ਹੋਵੇ ਸਾਰੀ ਟੀਮ ਨੂੰ ਪਰਮਜੀਤ ਕੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
100 ਕੇ ਹੋ ਗਿਆ ਸਾਡੇ ਰਾਜੂ ਦਾ।
ਤੇ
Thank you ਜੀ
thank you ਜੀ thank you ਜੀ
ਮਾਤਾ ਉਹਨਾਂ ਨੂੰ ਵੀ ਕਰੋ ਜਿਨ੍ਹਾਂ ਨੇ ਸੌ ਕੇ ਕੀਤਾ।
ਹਾਂ
ਹਾਂਜੀ ਹਾਂਜੀ ਮੈਂ ਤਾਂ ਪਹਿਲਾਂ ਕੀਤਾ ਹੈ ਕਿਹਾ ਹੈ ਪਹਿਲਾਂ।
ਹਾਂਜੀ ਸਭ ਤੋਂ ਪਹਿਲਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ 100 ਕੇ ਕੀਤਾ ਤੇ ਸਾਡੇ ਰਾਜੂ ਨੇ ਇੰਨਾ ਪਿਆਰ
ਹਾਂਜੀ
ਨਹੀਂ ਸੌ
ਦਿੱਤਾ
ਜਿਨ੍ਹਾਂ ਨੇ ਸੌ ਕੇ ਕੀਤਾ ਹੈ,
ਕੇ ਸਾਡੇ ਕਰਕੇ ਹੋਇਆ ਹੈ।
ਸਾਡੇ ਕਰਕੇ ਹੋਇਆ ਜੀ
ਸਾਡੀ ਆਡੀਅੰਸ ਦਾ thank you ਇਸੇ ਤਰ੍ਹਾਂ ਪਿਆਰ
ਸਾਡੀ ਫਿਲਮਾਂ ਚੱਲੀਆਂ ਨੇ ਜਿਸ
ਤੁਹਾਡੇ ਕਰਕੇ ਹੋਇਆ
ਦਿੰਦੇ ਰਹੋ ਤੇ
ਹੈ
ਸਾਡੇ ਕਰਕੇ ਹੋਇਆ।
ਇਸੇ ਤਰ੍ਹਾਂ ਤੁਹਾਨੂੰ ਰਾਜੂ ਫੇਰ ਮਿਲਦਾ ਰਹੇ।
ਆ thank you ਬਾਈ ਤੇ ਹਾਂ ਕਾਹਦੀਆਂ
ਤੁਹਾਡਾ ਨੰਬਰ ਦੱਸ
ਹਾਂ
ਹਾਂ ਸੀਖਾਂ ਦੀਆਂ ਡੱਬੀਆਂ ਹੈਗੀਆਂ ਸੀ ਹੈ ਇਹਨੂੰ ਸੀਖ ਲਾਉਣੀ
ਚੱਕ ਤੇ ਫੱਟੇ ਲੈ ਅੰਦਰ ਦੇਖਿਓ।
ਹੈ ਨਹੀਂ
ਇਹ ਹੁਣ ਕਹਿੰਦੇ ਬਲੌਗ 'ਚ ਤਾਜੀ ਤਾਜੀ ਬੇਇੱਜ਼ਤੀ ਹੁੰਦੀ ਹੈ
ਆ ਵੇਚਦੀ ਹੋ ਗਈ ਕਹਿੰਦੇ ਹੁਣ ਤਾਂ ਜਮੀ ਸਰਿਆ ਵੀ
ਨਹੀਂ ਹੋਣੀ ਹੈ ਇੱਥੇ ਡੱਬੀ ਖੜ ਜਾ।
ਬਿੱਕਰ ਸਿੰਘ ਜੀ ਆ ਫੜਾਇਓ ਲੈਟਰ
ਡੱਬੀ ਲਿਆਣੀ ਉਹ ਉੱਥੇ ਪਈ ਹੋਣੀ ਆ
ਓਏ ਅੰਕਲ ਆ ਡੱਬੀ ਫੜਾਈ ਜੇਬ ਚੋਂ ਕੱਢ ਕੇ।
ਹਾਂ
ਯਾਰ ਗਰਮੀ ਇੰਨੀ ਆ ਉਹੀ ਲੋਕ ਮੱਚੀ ਜਾਂਦੇ ਨੇ।
ਦੇਖ ਲੈ ਕੱਲਾ ਉਹਨਾਂ ਘਰੋਂ ਚੱਕ
ਭਾਈ ਮੱਲ
ਕਿਉਂ ਮਲ ਮੰਨ ਲੈ ਡੱਬੀ ਕੱਢੀ
ਕੇ ਲਿਆ ਉੱਥੋਂ ਕਾਂਸ ਤੋਂ ਓਏ
ਭਾਈ ਟਿੰਕੇ
ਜੇਬ
ਡੱਬੀ ਦੀ ਜੇਬ 'ਚ
ਤੇਰੇ ਲਈ ਮਾਚ ਲੈਂਟਰ ਸੀ ਤੇਰੇ ਲਈ।
ਓ ਯਾਰ ਬਿੱਕਰ ਨੇ ਲੈ ਲਿਆ।
ਉਹਦੇ ਕੋਲੇ ਲੈਟਰ ਲੈਟਰ ਦੇ
ਨਹੀਂ ਨਹੀਂ
ਗੱਡੀ 'ਚ ਹੋਊਗੀ
ਨਾ ਯਾਰ
ਲੈਟਰ ਲੈਟਰ
ਗੱਡੀ 'ਚ। ਓਏ ਗੱਡੀ 'ਚ ਹੋਊ ਇੱਕ ਅੱਧੀ
ਰਾਜੂ ਲੈਟਰ ਲਾਉਂਦਾ ਫਿਰਦਾ
ਹੈ ਯਾਰ ਹੈ
ਹਾਂ ਉਹ ਗੱਡੀ 'ਚ ਦੇਖ ਓਏ। ਗੱਡੀ 'ਚ ਪਈ ਹੋਣੀ ਡੱਬੀ ਡੁੱਬੀ ਕੋਈ ਬਹਿ ਜਾਂਦਾ ਬੰਦਾ।
ਲੈਟਰ ਤਾਂ ਮੈਂ ਕਿਤੇ ਦੇ ਮੰਗਾਏ ਆ।
ਲੈ ਸਵਾਲ ਕਰ ਕੋਈ ਬੰਦਾ ਪਤਾ ਨਹੀਂ ਭਾਈ ਜਾਣ ਕੇ ਨਹੀਂ ਕੱਢਦਾ ਪਰ ਬਈ ਨਹੀਂ।
ਖੜ ਜਾਵੇ ਲੱਭਦੇ ਆ
ਸਾਡੇ ਚ ਇੱਥੇ ਕੋਈ ਹੈ ਹੀ ਨਹੀਂ ਹੋਰ ਜਿਹਾ ਡੱਬੀਆਂ ਸਿਗਰਟਾਂ ਵਾਲਾ ਤੇ ਸਾਡੇ ਘਰੇ ਵੀ ਨਹੀਂ।
ਮੈਂ ਦੇ ਦੇਣਾ ਨਾ ਬਿਕਰਾ ਦੇ ਕੋਲੇ ਹੋਊਗੀ
ਚੁੱਲ੍ਹਾ ਵੀ ਸਾਡੇ ਦੂਜਾ ਜਿਹੜਾ ਐਂ ਜੇ ਚੱਲਦਾ।
ਆਪਾਂ ਆਟੋਮੈਟਿਕ ਵਾਲਾ।
ਉਹ ਵੀ ਐਂ ਜੇ ਚੱਲਦਾ ਓਏ ਐਂ ਕਰ ਉੱਥੋਂ ਲਾ ਲੈਣਾ
ਮੈਂ ਤਾਂ ਡੱਬੀ ਦੇ ਹੀ ਦੇਖ ਕੇ।
ਹਾਂ ਗੈਸ ਤੇ ਧਰਿਆ ਇਹਨੂੰ ਐ।
ਛੋਟੀ
ਕੱਢਦੇ ਆ ਰੀਲ।
ਕੋਈ ਨਹੀਂ ਬਣਾ
ਕਹਿੰਦਾ ਕਹਿੰਦਾ ਮੈਂ ਐ ਲਾ ਲਿਆ
ਇੱਕ ਵਾਰੀ ਆ ਮੜਾ ਰੀਲ ਬਣਾਈ ਬਈ ਦੂਜੂ
ਉਹ ਤਹਾਂ ਕੀ ਪਿਆ ਉਹ ਤੂੰ ਫਾ ਕੇ ਹੋ ਮਣਾ ਦੀਆਂ
ਆ ਆ ਫੜਾ ਆ ਮੇਰੇ ਵਾਲੇ ਚ ਵੀ ਕਰ।
ਬੋਲ ਕੇ ਬਣਾਈ
ਵੀਰੇ ਖਰਚ ਬਲੌਗ ਚੱਲੀ ਜਾਂਦਾ।
ਐ ਕਾਹਤੋਂ ਕਰਦਾ
ਐ ਨਹੀਂ ਐ ਨਹੀਂ ਨਹੀਂ ਫਿਰ ਬਲੌਗ ਚੱਲੀ ਜਾਂਦਾ।
ਉਹਨੂੰ ਫੜਾ ਉਹਨੇ ਇਹਨੂੰ ਫੜਾ। ਚੁੱਪ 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 ਦੁਬਾਰੇ ਲਾ।
ਚੱਲ ਖੜ ਜਾ।
ਐਕਸ਼ਨ।
ਸਤਿ ਸ਼੍ਰੀ ਅਕਾਲ ਜੀ ਮੈਨੂੰ ਵੀ ਕਰ ਲਿਓ ਤੁਸੀਂ
ਨਹੀਂ ਨਹੀਂ ਚੱਲ ਰਿਹਾ ਨਹੀਂ ਚੱਲ ਰਿਹਾ। ਬੋਲ ਨਾ ਬੇਇੱਜ਼ਤੀ ਨਾ ਕਰੋ ਚੱਲ ਚੱਲ ਨਹੀਂ ਰਿਹਾ ਕੈਮਰਾ।
ਨਾ ਨਾ ਵੀ ਕੱਟਦੀ ਹੁਣ ਕੇਕ ਕਿੱਧਰ ਗਿਆ ਆ ਸੀ
ਖੜ ਜਾ ਪਹਿਲਾਂ
ਚੱਲ ਰਿਹਾ ਮੇਰਾ ਹੈਗਾ ਡਿੰਪਲ ਪਟਿਆਲਾ ਵੀ ਸਾਰੇ ਜਣੇ ਫੋਲੋ ਕਰ ਲਿਓ।
ਹਾਂ ਸੇ ਖੜ ਜਾ ਇਹਨੂੰ ਪੁੱਛ ਪਹਿਲਾਂ ਤਾਂ
ਮੇਰਾ ਹੈਗਾ ਕੁਲਦੀਪ ਕੌਰ ਟ੍ਰਿਪਲੇਟ
ਇਹ ਕੱਟੂਗਾ ਬਲੌਗ ਚੰਗਾ ਸਾਰਾ ਇਹਨਾਂ ਦਾ ਇਹਨਾਂ ਨਾਲ ਕੱਟੂਗਾ ਮੈਂ।
ਮੈਂ ਗਲੀਆਂ 'ਚ ਗਿਆ ਸੀਗਾ ਦੇਖਣ ਵੀ ਦੁਪਹਿਰ ਕਿੰਨੀ ਕੋਈ ਲੋਕਾਂ ਨੇ ਗੇਟ ਲਾ ਲਏ ਤੇ ਅਸੀਂ ਸ਼ੂਟ ਸਟਾਰਟ ਕਰਨ ਲੱਗੇ।
ਲਾਪਾ ਕਰਦੇ ਆ ਬਈ। ਕਦੇ ਹਮੇਸ਼ਾ ਖੜ ਜਾ ਖੜ ਜਾ ਇੱਕ ਮਿੰਟ। ਜਦੋਂ ਵੀ ਹਮੇਸ਼ਾ ਮੈਂ ਯੂਟਿਊਬਰ ਆਇਆ ਜਿਹੜੇ ਵੀਡੀਓ ਬਣਾਉਂਦੇ ਉਹਨਾਂ ਨੂੰ ਬੇਨਤੀ ਕਰਦਾ ਵੀ ਜੋ ਲੋਕੇਸ਼ਨ ਇੰਨੀ ਕੁ ਦੂਰ ਰੱਖੋ ਕਿ ਬੰਦਾ ਪਾਣੀ ਪੀਣੋਂ ਮੋਟਰ ਤੇ ਵੀ ਨਾ ਜਾ ਸਕੇ। ਬਿੰਦਰ ਪਿੱਛੋਂ ਘਰੇ ਵਗ ਜਾਂਦਾ।
ਘਰ ਨੇੜੇ ਦਾ ਹੀ ਫਾਇਦਾ ਲੈਂਦਾ ਇਹ।
ਕਹਿੰਦੇ ਠੂ ਕਰੇ ਠੂ ਕਰੇ ਲਾ ਦੇ ਅੱਗੇ ਕੋਈ ਨਹੀਂ
ਲੈ ਰਾਜੂ
ਓਏ ਮੱਖੀਆਂ ਖਾ ਜਾਣਗੀਆਂ।
ਖੁਰ ਗਿਆ ਆ ਪੀਓ ਜੀ
ਖੁਰ ਗਿਆ ਯਾਰ
ਓ ਖੜ ਜਾ ਪਹਿਲਾਂ ਆ ਲਾ।
ਪੀਓ ਜੀ
ਉਹ ਤੇਰੀ ਭੈਣ।
ਹੈਪੀ ਬਰਥਡੇ ਕਰੋ happy birthday
happy birthday ਨਹੀਂ ਸੌ ਕੇ
happy birthday Instagram 100 ਕੇ ਫੋਲੋਅਰ ਜਿੰਦਾਬਾਦ ਦਿਲੋਂ ਧੰਨਵਾਦ।
ਤੇਰੇ ਤੇ ਨਹੀਂ ਖੋਲੇਗੀ ਚੱਲ ਵੀ ਚੱਲ ਚੱਲ ਵੀ ਕਰਾ ਕੱਟ ਕੱਟ ਕੇ
ਡਰ ਕਿਉਂ ਗਈ
ਓਏ ਹੈਪੀ ਬਰਥਡੇ ਥੋੜੀ ਆ।
Happy birthday
happy birthday to you ਓਏ ਹੈਪੀ ਬਰਥਡੇ ਨਹੀਂ ਹੈਗਾ।
ਹੈਪੀ ਬਰਥਡੇ ਸੌ ਕੇ ਦਾ ਹੈਪੀ ਬਰਥਡੇ ਅੱਜ।
ਟੂ
ਓਏ ਆਹ ਤਾਂ ਕੱਢ ਦੋ
ਹੈਪੀ ਬਰਥਡੇ ਲਓ ਜੀ ਮਾਤਾ।
ਥੈਂਕ ਯੂ ਬਈ ਬਹੁਤ ਬਹੁਤ ਮੁਬਾਰਕਾਂ।
ਰਾਜੂ ਨੂੰ ਸ਼ਗਨ ਵੀ ਦੇ ਦਿਓ।
ਸਾਡੇ ਰਾਜੂ ਮਾਨਸਾ ਵਾਲੇ ਨੂੰ।
ਰਾਜੂ ਨੂੰ ਸ਼ਗਨ
ਲੈ ਭਾਈ ਘਰ ਸ਼ੁਰੂ ਤੁਸੀਂ
ਤੇ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ
ਕੋਈ ਨਹੀਂ ਕੋਈ ਨਹੀਂ
ਓਏ ਆ ਕਿਉਂ ਖਰਾਬ ਕਰ
ਪਰਮਜੀਤ ਕੇ ਵੱਲੋਂ।
ਓਹੋ
ਰਾਜੂ ਸਾਨੂੰ ਸੌ ਕੇ ਆ ਦੇ
ਕੀ ਦੇ ਦੋ ਲੈ ਅੰਕਲ।
ਨਿਕਲ ਜਾ।
ਰਾਜੂ ਲੈ ਦੇ ਸ਼ਗਨਾਂ ਦੇ ਵਿੱਚ ਡੱਬੀ।
ਲਓ
ਮਜ਼ੇ ਮਜ਼ੇ ਮਜ਼ੇ।
ਆਇਓ ਆਜੋ ਮਾ ਆਇਓ ਬਈ ਅਮਿਤਾਭ ਬੱਚਨ ਚੱਕੋ ਚੱਕੋ ਚੱਕੋ।
ਖੜ ਜਾ ਜਿਹੜਾ ਰਹਿ ਗਿਆ ਉਹਨੂੰ ਤਾਂ ਖਵਾ ਦੋ ਲੈ
ਆ ਰਾਜੂ ਰਾਜੂ ਲੈ ਚੱਕ ਆ।
ਖੜ ਜਾ ਮੂੰਹ ਨਾ ਲਬੇੜੋ ਸੂਟ।
ਨਹੀਂ ਲਵੇੜਦੇ
ਮੂੰਹ ਕਿਸ ਦਾ ਵੀ ਨਹੀਂ ਲਵੇੜਨਾ ਵੀ ਮੂੰਹ ਨਹੀਂ ਲਵੇੜਨਾ।
ਸੂਟ ਸੂਟ ਆ
ਚੱਲ ਅਮਨ ਖਾ ਲਾ ਨਾ।
ਆਇਆ ਮਨ ਲੈ।
ਹੈਪੀ ਬਰਥਡੇ ਸੌਖੇ
ਕਿਹੜਾ ਰਹਿ ਗਿਆ? ਲੈ ਕੁਲਦੀਪ ਥੈਂਕ ਯੂ
ਬਹੁਤ ਬਹੁਤ ਮੁਬਾਰਕਾਂ ਰਾਜੂ।
ਕੁਛ ਨਹੀਂ ਹੁੰਦਾ ਖਲ ਸਿੱਧਾ ਨਹੀਂ ਹੈ
ਬਹੁਤ ਵਧਾਈਆਂ ਭਾਈ।
ਬਾਕੀ ਰਹਿ ਗਈ ਓਏ
ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਨਾ ਥੋੜਾ ਥੋੜਾ ਥੋੜਾ
ਥੈਂਕ ਯੂ ਤੁਹਾਡਾ ਬਹੁਤ ਬਹੁਤ ਸਾਡੇ ਰਾਜੂ ਦੇ ਚੈਨਲ ਨੂੰ 100k ਬਹੁਤ ਜਲਦੀ ਦੇਣ ਵਾਸਤੇ।
ਇਹ ਮੇਰਾ ਪੁੱਤ ਪਿਆਰਾ ਪਿਆਰਾ।
ਕੋਈ ਨਹੀਂ
ਟਿੰਕੇ ਰਹਿ ਗਿਆ
ਉਹ ਮੈਂ ਰਹਿਣਾ ਉਹ ਮੈਂ ਰਹਿ ਗਿਆ।
ਹਾਂ ਲਓ
ਮੈਂ ਰਹਿ ਗਿਆ ਬਈ।
ਆਪ ਹੀ ਕਮਾ ਲਿਆ ਕਰਨਾ ਐ ਕਰਕੇ ਐ ਕਮਾ ਲਿਆ ਕਰ
ਸਾਈਜ਼ ਤਾਂ ਦੇਖ ਲੈਂਦਾ ਮੂੰਹ ਅੱਗੇ
ਸਾਰੇ ਨੂੰ ਸਾਰੇ ਹੀ ਵਾਲਾ ਫਿਰ।
ਚਮਚੇ ਚੱਕ ਲੋ ਓਏ ਚਮਚੇ ਤਾਂ ਚੱਕ ਲੋ।
ਮੇਰੇ ਵੱਲੋਂ ਗਿਫਟ ਬਾਈ ਨੂੰ ਆ ਛੇਤੀ ਆਉਣ ਦੇ ਆ ਛੇਤੀ ਆਉਣ ਦੇ ਮੇਰੇ ਵੱਲੋਂ ਗਿਫਟ।
ਬਹੁਤ ਹੀ ਅੱਛਾ ਆਰਟਿਸਟ ਬਹੁਤ ਹੀ ਹੋਣਹਾਰ ਸਾਰੇ ਆਰਟਿਸਟ
ਆ ਗਿਫਟ ਦੇ ਗਿਫਟ
ਓਏ
ਥੈਂਕ ਯੂ ਸ਼ੁਕਰੀਆ ਬਾਈ।
ਸਾਰਿਆਂ ਦਾ ਧੰਨਵਾਦ
ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ।
ਚੱਕੀ ਇੱਥੋਂ ਕੱਢ ਚਮਚਾ ਤੇ ਕੌਲੀ
ਮੱਲ ਸਿੰਘ ਜੀ
Instagram ਤੇ ਵੀ ਬਹੁਤ ਪਿਆਰ ਦਿੱਤਾ।
ਬਹੁਤ ਹੀ ਅੱਛੇ ਆਰਟਿਸਟ
ਚਮਚਾ ਤੇ ਕੌਲੀ ਚੱਕੀ
ਬਾਕੀ ਸਾਡੇ ਬਲੌਗ ਨੂੰ ਪਿਆਰ
ਤੁਸੀਂ ਦੇਖਦੇ ਹੋ ਹਮੇਸ਼ਾ
ਥੈਂਕ ਯੂ
ਦਿਓ
ਕੌਲੀ ਲਿਆ ਦੇ ਉੱਧਰ ਰੱਖ
ਜੀ ਥੈਂਕ ਯੂ
ਕਰੋ ਜਲਦੀ
ਫੋਨ
ਅਹ ਤੇ ਤੁਸੀਂ ਦੇਖੋਗੇ ਬੜੇ
ਧੰਨਵਾਦ।
ਤੇ ਉਹਦੇ ਯਾਰ
ਅੱਛੇ ਅੱਛੇ ਪ੍ਰੋਜੈਕਟ ਲੈ ਕੇ ਆ ਰਹੇ ਨੇ
ਵੀ ਸਾਡੀ ਟੀਮ ਦੇ ਜਿੰਨੇ ਮੈਂਬਰਸ ਨੇ ਨਾ ਸਾਰਿਆਂ ਨੂੰ ਫੋਲੋ ਕਰ ਲਓ ਤਾਂ ਕਿ ਪਤਾ ਲੱਗ ਜਾਏ ਵੀ ਹਾਂ ਇਹ ਰਾਜੂ ਦੀ ਟੀਮ ਦੇ ਮੈਂਬਰ ਨੇ।
ਕੌਲੀ ਤਾਂ ਲਿਆ ਦੇ ਲਿਆ ਬਚਨਾ
ਹਾਂ ਬਿਲਕੁਲ ਬਿਲਕੁਲ।
ਸਾਰਿਆਂ ਨੂੰ 1 ਟੂ ਆਲ
ਆਡੀਅੰਸ ਬਹੁਤ ਪਿਆਰੀ ਸਾਡੀ ਆਡੀਅੰਸ ਹੈ। ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਜੀ
ਕੇਕ ਬਹੁਤ ਸਵਾਦ ਆ
ਆਦਾ
ਕੇਕ ਵਧੀਆ ਹੈਗਾ।
ਲਓ ਵੀ ਮੰਨ ਜੋ ਕਿਰਾ ਹੁਣ ਇਹ ਤੋਂ ਬਾਅਦ
ਸ਼ੂਟ ਕਰਨਾ।
ਸ਼ੂਟ ਕਰਾਂਗੇ। ਦੁਪਹਿਰਾ ਹੋ ਗਿਆ ਜਮਾਂ ਸਿਖਰ ਤੇ ਐ ਲੱਗਦਾ ਮੈਂ ਗੜੇ ਪਈ ਜਾਂਦੇ ਹੁੰਦੇ ਆ
ਇਹ ਤਾਂ ਵੀਰੇ ਫਿਰ ਮੇਰੀ ਗੱਲ ਸੁਣਾ। ਆ ਲੈ।
ਮੀਂਹ ਪਈ ਮੀਂਹ ਪਈ ਜਾਂਦਾ।
ਹੂੰ।
ਅੱਛਾ ਆ ਵੀ ਲਿਆਤੀਆਂ ਸੀ ਓਏ।
ਸਾਰਿਆਂ ਨੂੰ ਬਰੋਬਰ ਬਰੋਬਰ ਵੰਡ ਦੇ।
ਆ ਆਹ ਮੈਂ ਕਹਿੰਦਾ।
ਆ ਵੰਡੋ ਵੀ ਕਿਹਨੇ ਵੰਡਣਾ?
ਸਰਪੰਚ ਨੇ
ਮਾਸੀ ਮੰਡੀ
ਹਾਸੀ ਆ ਬੰਡੀ ਸਾਰਿਆਂ ਨੂੰ ਇੱਕੋ ਜਿਹਾ ਜੇ ਭਾਵੇਂ ਚਮਚੇ ਦੋ ਦੋ ਹੀ ਆਉਣ।
ਜਾਂ ਮਾਸੀ ਵੰਡਦੀ
ਕਿਉਂ ਵੀ ਮੱਲ
ਹਾਂ।
ਬਿਲਕੁਲ ਇਹ ਪ੍ਰਸ਼ਾਦ
ਫਿਰ ਤੁਸੀਂ ਐਂ ਕਰੋ ਵੀਰੇ ਜੇ ਇੱਕੋ ਜਿਹਾ ਕਰਨਾ ਇਹਨੂੰ ਪਹਿਲਾਂ ਕਾਸੇ 'ਚ ਰਲਾ ਲਓ।
ਉਵੇਂ ਨਹੀਂ
ਸੰਨੀ ਕਰ ਲਈ ਐ ਸੰਨੀ
ਨਹੀਂ ਫਿਰ ਅੱਡੋ ਅੱਡ ਆਊ।
ਨਾ ਘੋਲ ਲੋ ਨਾ ਯਾਰ।
ਹਾਂ।
ਬਸ
ਮਿਕਸ ਕਰ ਮੈਂ ਮਿਕਸ ਦੋ ਦੋ ਘੁੱਟਾਂ ਭਰ ਦਾਂਗੇ।
ਨਾ ਨਾ ਮੱਗਰ ਨੂੰ ਫੜਾਓ ਪਹਿਲਾਂ ਮੱਗਰ ਨੂੰ
ਥੈਂਕ you baby
ਤੁਹਾਨੂੰ ਪਤਾ ਮੈਂ ਕਦੇ ਕਦੇ ਕੇਕ ਖਾਣਾ।
ਅੱਛਾ।
ਕੋਈ ਨਾ ਕੋਈ ਨਾ ਜਾਣ ਦੇ ਹੁਣ
ਨਾ ਰੋਜ਼ ਖਾਇਆ ਹਾਂ
ਮਗਰਾ ਤੈਨੂੰ ਮਿਲਦੇ ਹੀ ਕਦੇ ਕਦੇ ਆ।
ਚਮਚੇ ਵੀ ਚਮਚੇ ਵੀ ਲਿਆ ਜਸਨ ਚਮਚੇ ਲਿਆ ਚੱਕ ਕੇ।
ਨਹੀਂ। ਸਾਰਿਆਂ ਨੂੰ ਅੱਜ ਬਈ।
ਨਹੀਂ ਕਿਉਂ ਯਾਰ?
ਚਮਚੇ ਲਿਆ ਜਸਨ ਤੂੰ ਮਾਸੀ ਨੂੰ ਫੜਾ ਦੇ ਚਮਚੇ ਲਿਆ ਭੱਜ ਕੇ
ਮੈਂ ਮਿੱਠਾ ਖਾਂ ਖਾਂਦਾ ਹੀ ਨਹੀਂ ਉੱਦੇ ਹੀ ਉੱਦੇ ਮੈਂ ਮੈਂ ਤਾਂ
ਲਿਆ ਲਿਆ।
ਜਾਂ ਤੂੰ ਚਮਚੇ ਲਿਆ।
ਮੂਹਰੇ ਕਰੀ
ਅਸਲ ਮੈਂ ਤੈਨੂੰ ਕਿਹਾ ਵੀਰੇ ਤੂੰ ਸੁਨਾਮ ਤੋਂ ਦਵਾਈ ਲੈ ਲੈ ਸ਼ੂਗਰ ਦਾ ਵਧੀਆ ਦਿੰਦਾ ਸ਼ੂਗਰ ਦਾ ਡਾਕਟਰ ਚੰਗਾ ਉੱਥੇ। ਹੋਰ?
ਕਿਹੜੀ ਨਾਲ ਕੰਮ ਮਾਰੀ ਦਾ
ਹੋਰ ਤੈਨੂੰ ਕਾਹਤੋਂ ਨਹੀਂ ਖਾਂਦਾ ਤੂੰ ਫਿਰ ਮਿੱਠਾ?
ਸ਼ੌਂਕ ਨਹੀਂ।
ਹੋਰ ਬਈ ਜੇ ਕਿਸੇ ਨੇ ਹੋਰ ਖਾਣਾ ਹੋਵੇ
ਮਾਂ ਕਿਤੇ ਊਂ ਬੰਦ ਕਰਿਆ ਹੋਇਆ।
ਮਨ ਦੀ ਗੱਲ ਆ ਮੈਂ ਨਹੀਂ ਪਤਾ।
ਲੈ ਉਦੋਂ ਦੇ ਦੇ
ਤਿੰਨ ਤਿੰਨ ਮਹੀਨੇ ਮਿੱਠਾ ਖਾਂਦੇ ਹੀ ਨਹੀਂ ਮੈਂ।
ਨੀ ਟਿੱਪੀ
ਮੈਂ ਸਾਰਾ ਅੰਦਰ ਧਰ ਕੇ ਆਉਂਗੀ
ਨੀ ਖਾ ਲਾ ਮੁੜ ਕੇ ਰੋਵੇਂਗੀ।
ਚੱਕ ਲੋ ਓਏ ਆ ਜਾ ਟਿੱਪੀ
ਨਹੀਂ ਰੋਣਾ ਕਾਹਦੇ ਵਾਸਤੇ ਆ?
ਬਈ ਕੋਈ ਰਹਿ ਨਾ ਜਾਵੇ ਜੇ ਕਿਸੇ ਨੇ ਹੋਰ ਲੈਣਾ ਹੋਰ ਲੈ ਲਓ ਕੇਕ ਵਾਧੂ ਪਿਆ
ਉਰੇ ਆ ਪੁੱਤ ਗੋਲੂ ਉਰੇ ਆ
ਲੈ ਬਈ ਕੇਕ ਵਾਧੂ ਹੈ ਤੇ ਤੁਸੀਂ ਮੈਸੇਜ ਕਰਿਓ ਅਸੀਂ ਭੇਜ ਵੀ ਸਕਦੇ ਆ।
ਇਹਨਾਂ ਨੂੰ ਦੇ ਜਵਾਕਾਂ ਨੂੰ ਖਾਣਾ ਨਹੀਂ
ਬਾਬੇ ਬਾਹਲਾ ਪਿਆਰ ਦਿੱਤਾ ਲੋਕਾਂ ਨੇ ਬਾਹਲੇ ਛੇਤੀ ਕਰਤੇ ਸੌ ਕੇ ਸਹੀ ਗੱਲ
ਹੂੰ ਹਾਂ
ਇਹਨਾਂ ਨੂੰ ਦੇ ਗੋਲੂ ਹੋਰਾਂ ਨੂੰ
ਕਿਉਂਕਿ ਚਲੋ ਵੀ ਮੰਨ ਲਓ ਪਹਿਲਾਂ ਵਾਲਾ Instagram ਆਪਣਾ ਹੈਕ ਹੋ ਗਿਆ ਸੀ ਪਤਾ ਮੰਨ ਲਓ ਤੈਨੂੰ ਤੈਨੂੰ ਨਹੀਂ ਪਤਾ ਮੈਨੂੰ ਪਤਾ
ਇਹਨਾਂ ਨੂੰ ਦੇ ਦੇ।
ਤੂੰ ਤੂੰ ਕਿਹੜਾ ਦੱਸਦਾ ਹਰੇਕ ਗੱਲ?
ਉਹ ਫਿਰ ਹੁਣ ਆਏ ਕੀ ਹੋ ਗਿਆ ਉਦੋਂ ਮੈਨੂੰ ਇੰਨਾ ਚਾਅ ਵੀ ਨਹੀਂ ਸੀ
ਫਿਰ ਤੂੰ ਆਪਦਾ ਰੱਖ ਲਾ।
ਹੂੰ।
ਦੇ ਇਹਨੂੰ ਦੀਪੀ ਨੇ ਦੀਪੀ ਕਹਿ
ਉਦੋਂ ਟੇ- ਆਹ ਤੇ ਦੀਪੀ ਵਾਲਾ ਪਿਆ ਲੈ।
ਲੈ ਵੀ ਐਡਰੈਸ ਲਿਖ ਕੇ ਭੇਜ ਦਿਓ ਆਪਦਾ ਤੇ ਤੁਹਾਨੂੰ ਅਸੀਂ
ਬਸ ਉਹਨਾਂ ਨੂੰ ਫੜਾਇਆ ਮੈਂ ਨਹੀਂ ਖਾਂਦਾ। ਮੈਨੂੰ ਪ- ਤੇ ਖੜਾ ਇੱਕ
ਡਿਲੀਵਰੀ ਫ੍ਰੀ ਆ ਹੈ
ਤੇ ਸਾਰਾ ਮੈਂ ਖਾਊਂਗੀ ਹੁਣ
ਮਿੰਟ ਇੱਕ ਮਿੰਟ ਲੈ ਮੈਂ ਮੱਲ ਵੈਸੇ ਮੱਲ ਨੂੰ
ਭੇਜਣਾ ਇਹ ਹੁਣ ਜਿਹੜਾ ਬਚ ਗਿਆ।
ਮੰਨ ਸਾਰਾ ਮੈਂ ਖਾਊਂਗੀ ਤੂੰ ਤਾਂ
ਖੜ ਮੱਲ ਰਹਿ ਗਿਆ
ਹਾਂ ਮੰਨ
ਨੀ ਲੈਂਦਾ।
ਲੈ ਦੇ ਪਾ।
ਖਾ ਲਓ।
ਲੈ ਚ ਪਾ ਦੇ ਮੱਲ ਨੂੰ।
ਖਾਓ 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 ਆ
ਲੈ
ਸਾਰਾ ਖਾਊਂਗੀ
ਗਿਆ ਆ ਗਿਆ ਆ ਗਿਆ
ਦੇ ਤਾ।
ਇਹ ਕੀ ਗੱਲ ਹੈ ਕਾਕੇ?
ਨਹੀਂ ਉਹਨਾਂ ਨੂੰ ਖਾ ਬਸ ਮਤ ਬਸ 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 ਖਾ ਲੈ
ਬਸ ਆ ਗਿਆ ਸਾਰਾ ਨੂੰ
ਲੈ ਮੱਲ ਆ ਉਹ ਖਾ ਲਾ ਹੁਣ ਇਹਨੂੰ ਦੇ ਦੇ ਗੋਲੂ
ਖਾ ਲੈ ਮੈਂ ਥੋੜੇ ਖਾਊਂਗਾ ਆ ਲੈ ਇਹ ਆ ਲੈ
ਕਿੱਧਰ ਰਹਿ ਗਿਆ?
ਗੋਲੂ ਓਏ।
ਕਿੱਧਰ ਰਹਿ ਗਿਆ?